ਅੱਜ ਆਪਾਂ ਤੁਹਾਡੇ ਲਈ ਟੋਟਲ ਹੈਂਡ ਵਰਕ ਦੇ ਸੂਟ ਲੈ ਕੇ ਆਏ ਆ। ਰੇਟਾਂ ਦੀ ਪੂਰੀ ਚੈਲੰਜ ਨਾਲ ਗਾਰੰਟੀ ਹੋਊਗੀ। ਜੇ ਰੇਟ ਮਿਲ ਗਿਆ, ਪਹਿਲੇ ਹੀ ਕਹਿੰਦਾ, ਵੀਡੀਓ ਤੋਂ ਸ਼ੁਰੂ ਹੋਣ ਤੋਂ ਪਹਿਲਾਂ ਪੰਜਾਹ ਹਜ਼ਾਰ ਰੁਪਏ ਇਨਾਮ ਦਊਂਗਾ ਜੀ, ਠੀਕ ਹੈ। ਟੋਟਲ ਹੈਂਡ ਵਰਕ ਹੈ, ਵਿਦ ਬਾਜੂ ਉੱਤੇ ਵਰਕ ਹੈ, ਦੁਪੱਟੇ ਉੱਤੇ ਲੈਸ ਹੈ। ਰੇਟ ਕੀ ਰਹੂ? ਸਿਰਫ ਔਰ ਸਿਰਫ ਨੌਂ ਸੌ ਨੜਿੰਨਵੇਂ ਰੁਪਏ, ਠੀਕ ਹੈ। ਸਿਰਫ ਔਰ ਸਿਰਫ ਨੌਂ ਸੌ ਨੜਿੰਨਵੇਂ ਰੁਪਏ ਸੂਟ ਹੈ। ਮਾਰਕੀਟ 'ਚ ਇਹਦਾ ਰੇਟ ਹੈਗਾ ਪੈਂਤੀ ਸੌ ਰੁਪਏ, ਪਰ ਆਪਾਂ ਨੇ ਤੁਹਾਨੂੰ ਕੀ ਰੇਟ ਲਗਾ ਕੇ ਦੇਣਾ? ਸਿਰਫ ਔਰ ਸਿਰਫ ਨੌਂ ਸੌ ਨੜਿੰਨਵੇਂ ਦਾ। ਔਰਗੰਜ਼ਾ ਫੈਬਰਿਕ ਹੈ, ਆਲ ਓਵਰ ਫੈਬਰਿਕ ਹੈ, ਪੰਜ ਮੀਟਰ ਦਾ ਸੂਟ ਹੋਊ, ਰੇਟ ਉਹ ਨੌਂ ਸੌ ਨੜਿੰਨਵੇਂ ਰੁਪਏ। ਮਿਲੂ ਕਿਹਨੂੰ? ਜਿਹੜਾ ਵੀਡੀਓ ਨੂੰ ਸ਼ੇਅਰ ਕਰਕੇ ਆਊ ਔਰ ਚੈਨਲ ਨੂੰ ਸਬਸਕ੍ਰਾਈਬ ਕਰਕੇ ਆਊ। ਕਲਰ ਚਾਰਟ ਦੇਖ ਲਓ ਜੀ ਇਹਦੇ ਚ, ਠੀਕ ਹੈ ਜੀ, ਸਿਰਫ ਔਰ ਸਿਰਫ ਨੌਂ ਸੌ ਨੜਿੰਨਵੇਂ ਦੇ ਵਿੱਚ, ਠੀਕ ਹੈ ਜੀ। ਨੌਂ ਸੌ ਨੜਿੰਨਵੇਂ ਰੁਪਏ ਚ ਕਲਰ ਚਾਰਟ ਦੇਖ ਲਓ। ਇਹ ਵਾਲਾ ਕਲਰ ਚਾਰਟ ਹੈ, ਸਿਰਫ ਔਰ ਸਿਰਫ ਨੌਂ ਸੌ ਨੜਿੰਨਵੇਂ ਦੇ ਵਿੱਚ, ਠੀਕ ਹੈ ਜੀ। ਰੰਗ ਇਹਨਾਂ 'ਚ ਹੋਰ ਵੀ ਬਥੇਰੇ ਮਿਲ ਜਾਣਗੇ। ਜਿਹਨੇ ਆਨਲਾਈਨ ਇੱਕ ਸੂਟ ਮੰਗਾਉਣਾ ਹੈ, ਇੱਕ ਸੂਟ ਵੀ ਭੇਜ ਦਾਂਗੇ, ਦਸ ਸੂਟ ਮੰਗਾਉਣੇ ਹੈ, ਦਸ ਸੂਟ ਵੀ ਭੇਜ ਦਾਂਗੇ, ਪਰ ਰੇਟ ਕੀ ਰਹੂ? ਸਿਰਫ ਔਰ ਸਿਰਫ ਨੌਂ ਸੌ ਨੜਿੰਨਵੇਂ ਰੁਪਏ, ਠੀਕ ਹੈ ਜੀ। ਮਾਲ ਮੈਂ ਤੁਹਾਨੂੰ ਦਿਖਾਈ ਜਾਂਦਾ ਰੈਗੂਲਰ ਔਰ ਰੇਟਾਂ ਦੀ ਚੈਲੰਜ ਨਾਲ ਗਾਰੰਟੀ ਦਊਂਗਾ। ਜੇ ਕਿਸੇ ਨੇ ਰੇਟ ਦੇਤਾ, ਮੈਂ ਫੇਰ ਕਹਿ ਰਿਹਾ, ਜੇ ਕਿਸੇ ਨੇ ਰੇਟ ਦੇਤਾ, ਪੰਜਾਹ ਹਜ਼ਾਰ ਰੁਪਏ ਇਨਾਮ ਦਊਂਗਾ, ਠੀਕ ਹੈ ਜੀ। ਆਹ ਦੇਖੋ, ਇਹਦੇ ਚ ਕਲਰ ਚਾਰਟ ਹੋਰ ਜੀ। ਆਹ ਦੇਖੋ, ਆਹ ਦੇਖੋ, ਆਹ ਵੀ ਟੋਟਲ ਹੈਂਡ ਵਰਕ ਹੈ ਜੀ, ਠੀਕ ਹੈ ਜੀ। ਟੋਟਲ ਹੈਂਡ ਹੈ, ਠੀਕ ਹੈ ਜੀ। ਔਰਗੰਜ਼ਾ ਫੈਬਰਿਕ ਹੈ, ਠੀਕ ਹੈ ਜੀ। ਔਰਗੰਜ਼ਾ ਫੈਬਰਿਕ ਹੈ, ਨਾਲ ਦੁਪੱਟਾ ਹੈ, ਠੀਕ ਹੈ ਜੀ। ਸਿਰਫ ਔਰ ਸਿਰਫ ਨੌਂ ਸੌ ਨੜਿੰਨਵੇਂ ਰੁਪਏ ਵਿੱਚ, ਠੀਕ ਹੈ। ਆਹ ਦੇਖੋ ਜੀ, ਆਹ ਦੇਖੋ ਜੀ, ਸਿਰਫ ਔਰ ਸਿਰਫ ਨੌਂ ਸੌ ਨੜਿੰਨਵੇਂ ਰੁਪਏ। ਹੈਵੀ ਵਰਕ ਹੈ ਪੂਰਾ, totally hand work, totally hand work. Market ਵਿੱਚ ਰੇਟ ਹੈ ਪੈਂਤੀ ਸੌ ਰੁਪਈਆ, ਠੀਕ ਹੈ ਜੀ। ਬਾਜ਼ੂ ਉੱਤੇ ਵਰਕ ਹੈ, ਔਰਗੰਜ਼ਾ ਦਾ ਕੱਪੜਾ ਹੈ। ਮਾਰਕੀਟ ਦਾ ਰੇਟ ਹੈਗਾ ਪੈਂਤੀ ਸੌ ਰੁਪਈਆ, ਪਰ ਮੈਂ ਤੁਹਾਨੂੰ ਲਗਾ ਕੇ ਦੂੰਗਾ ਸਿਰਫ ਔਰ ਸਿਰਫ ਨੌਂ ਸੌ ਨੜਿੰਨਵੇਂ ਰੁਪਏ ਦੇ ਵਿੱਚ। ਚੈਲੰਜ ਨਾਲ ਗਾਰੰਟੀ। ਜੇ ਨੌਂ ਸੌ ਨੜਿੰਨਵੇਂ ਦਾ ਮਿਲ ਗਿਆ, ਪੰਜਾਹ ਹਜ਼ਾਰ ਰੁਪਏ ਇਨਾਮ ਫੜ ਕੇ ਲੈ ਜਿਓ, ਠੀਕ ਹੈ ਜੀ। ਆਹ ਦੇਖੋ ਲੈਸ ਤੇ ਇਹਦੇ ਚ ਕਲਰ ਚਾਰਟ ਦੇਖੋ, ਪੂਰੇ ਟੌਪ ਦੀ ਹੈ, ਕਲਰ ਚਾਰਟ ਇੰਗਲਿਸ਼ ਚਾਰਟ ਹੈ, ਠੀਕ ਹੈ ਜੀ। ਸਿਰਫ ਔਰ ਸਿਰਫ ਨੌਂ ਸੌ ਨੜਿੰਨਵੇਂ ਰੁਪਏ ਦੇ ਵਿੱਚ, ਠੀਕ ਹੈ ਜੀ। ਇੱਕ ਇਹਦੇ ਚ ਕਲਰ ਆਹ ਵਾਲਾ ਹੈ, ਪੰਜ ਕਲਰ ਨੇ ਇਹਦੇ ਚ, ਠੀਕ ਹੈ ਜੀ। ਤੇ ਹੋਰ ਇੱਕ ਆਹ ਵਾਲੀ ਆਈਟਮ ਹੈ ਨੌਂ ਸੌ ਨੜਿੰਨਵੇਂ ਦੇ ਵਿੱਚ। ਆਹ ਦੇਖੋ ਜੀ, ਪੂਰੀ ਫੈਂਡੀ ਸਿਲਕ, ਸ਼ੀਸ਼ਾ ਸਿਲਕ ਵੀ ਕਹਿੰਦੇ ਨੇ ਇਹਨੂੰ, ਠੀਕ ਹੈ ਜੀ। ਪੂਰਾ ਟੌਪ ਦਾ ਫੈਬਰਿਕ ਹੈ, ਠੀਕ ਹੈ ਜੀ। ਪੂਰਾ ਟੌਪ ਦਾ ਫੈਬਰਿਕ ਹੈ। ਮੈਂ ਫੇਰ ਕਹਿ ਰਿਹਾ, ਮਾਰਕੀਟ 'ਚ ਪੰਜ ਸੌ ਰੁਪਏ ਦਾ ਪਲੇਨ ਦਾ ਸੂਟ ਮਿਲਦਾ ਹੈ, ਠੀਕ ਹੈ ਜੀ। ਮਾਰਕੀਟ 'ਚ ਪਲੇਨ ਦਾ ਸੂਟ ਪੰਜ ਸੌ ਰੁਪਏ ਦਾ ਹੈ, ਠੀਕ ਹੈ ਜੀ। ਵਿਦ ਦੁਪੱਟੇ ਉੱਤੇ ਵਰਕ, ਆਹ ਦੇਖੋ ਜੀ, ਵਿਦ ਦੁਪੱਟੇ ਉੱਤੇ ਵਰਕ। ਰੇਟ ਕੀ ਰਹਿਣਾ? ਚੈਲੰਜ ਵਾਲਾ, ਗਾਰੰਟੀ ਵਾਲਾ ਰੇਟ ਸਿਰਫ ਔਰ ਸਿਰਫ ਨੌਂ ਸੌ ਨੜਿੰਨਵੇਂ ਰੁਪਏ। ਠੀਕ ਹੈ ਜੀ, ਦੁਪੱਟੇ ਉੱਤੇ ਵਰਕ ਹੈ, ਸਿਰਫ ਔਰ ਸਿਰਫ ਨੌਂ ਸੌ ਨੜਿੰਨਵੇਂ ਰੁਪਏ। ਰੇਟ ਦੀ ਚੈਲੰਜ ਨਾਲ ਗਾਰੰਟੀ। ਹੋਲਸੇਲ ਰੇਟ ਜੇ ਲੈਣਾ, ਜੇ ਕਿਸੇ ਨੇ ਹੋਲਸੇਲ ਰੇਟ ਲੈਣਾ, ਉਹਨੂੰ ਆਪਾਂ ਹੋਰ ਡਿਸਕਾਊਂਟ ਕਰਕੇ ਲਗਾਵਾਂਗੇ। ਠੀਕ ਹੈ ਜੀ, ਇਹ ਜਿੰਨੇ ਵੀ ਪ੍ਰਾਈਸ ਨੇ ਮੈਂ ਤੁਹਾਨੂੰ ਰਿਟੇਲ ਦਾ ਦੱਸ ਰਿਹਾ। ਜੇ ਕਿਸੇ ਨੇ ਇਕੱਠਾ ਹੋਲਸੇਲ ਚ ਲੈਣਾ, ਉਹਨੂੰ ਆਪਾਂ ਹੋਰ ਡਿਸਕਾਊਂਟ ਕਰਕੇ ਦਵਾਂਗੇ। ਸਿਰਫ ਔਰ ਸਿਰਫ ਨੌਂ ਸੌ ਨੜਿੰਨਵੇਂ ਰੁਪਏ। ਰੇਟ ਕੀ ਰੂ? ਸਿਰਫ ਔਰ ਸਿਰਫ ਨੌਂ ਸੌ ਨੜਿੰਨਵੇਂ ਰੁਪਏ। ਠੀਕ ਹੈ ਜੀ, ਕਲਰ ਚਾਰਟ ਜਿੰਨਾ ਕਹੋ ਉਨਾ ਮਿਲ ਜੂ। ਠੀਕ ਹੈ ਜੀ, ਕਲਰ ਚਾਰਟ ਜਿੰਨਾ ਕਹੋਗੇ ਉਨਾ ਮਿਲ ਜੂਗਾ। ਰੇਟ ਰਹਿਣਾ ਇੱਕੋ ਇੱਕ, ਸਿਰਫ ਔਰ ਸਿਰਫ ਨੌਂ ਸੌ ਨੜਿੰਨਵੇਂ ਰੁਪਏ। ਠੀਕ ਹੈ ਜੀ, ਆਹ ਦੇਖੋ ਜੀ, ਸ਼ੀਸ਼ਾ ਸਿਲਕ ਪੂਰਾ ਟੌਪ ਦਾ ਫੈਬਰਿਕ ਹੈ। ਆਹ ਦੇਖੋ, ਪੂਰਾ ਟੌਪ ਦਾ ਫੈਬਰਿਕ ਹੈ, ਹੈਵੀ ਵਰਕ ਹੈ, ਹੈਂਡ ਵਰਕ ਹੈ ਤੇ ਵਿਦ ਸਲਵਾਰ ਦੇ ਉੱਤੇ ਵਰਕ ਹੈ। ਠੀਕ ਹੈ ਜੀ, ਸਲਵਾਰ ਦੇ ਉੱਤੇ ਵਰਕ ਹੈ। ਠੀਕ ਹੈ ਜੀ, ਵਿਦ ਦੁਪੱਟੇ ਉੱਤੇ ਵਰਕ ਹੈ। ਇਹਦਾ ਰੇਟ ਕੀ ਰਹਿਣਾ ਹੈ? ਸਿਰਫ ਔਰ ਸਿਰਫ ਨੌਂ ਸੌ ਨੜਿੰਨਵੇਂ ਰੁਪਏ। ਠੀਕ ਹੈ ਜੀ, ਰੇਟ ਕੀ ਰੂ? ਸਿਰਫ ਔਰ ਸਿਰਫ ਨੌਂ ਸੌ ਨੜਿੰਨਵੇਂ ਰੁਪਏ। ਰੇਟਾਂ ਦੀ ਚੈਲੰਜ ਨਾਲ ਗਾਰੰਟੀ ਹੋਊਗਾ। ਦੁਪੱਟਾ ਪੂਰਾ ਹੈਵੀ ਵਰਕ। ਠੀਕ ਹੈ ਜੀ, ਸਿਰਫ ਔਰ ਸਿਰਫ ਨੌਂ ਸੌ ਨੜਿੰਨਵੇਂ ਰੁਪਏ। ਆਹ ਦੇਖੋ ਕਲਰ, ਆਹ ਦੇਖੋ ਕਲਰ, ਆਹ ਕਲਰ ਦੇਖੋ। ਰੇਟ ਰਹਿਣਾ ਸਿਰਫ ਔਰ ਸਿਰਫ ਇੱਕੋ ਇੱਕ ਨੌਂ ਸੌ ਨੜਿੰਨਵੇਂ ਰੁਪਏ। ਠੀਕ ਹੈ ਜੀ, ਜਿਹਨੇ ਇੱਕ ਸੂਟ ਵੀ ਲੈਣਾ ਉਹਦਾ ਵੀ ਆਪਾਂ ਕੋਰੀਅਰ ਕਰ ਦਾਂਗੇ। ਹੋਰ ਦੱਸੋ ਜੀ, ਨੌਂ ਸੌ ਨੜਿੰਨਵੇਂ ਰੁਪਏ ਦੇ ਵਿੱਚ ਕੋਰੀਅਰ ਕਰ ਦਾਂਗੇ। ਠੀਕ ਹੈ ਜੀ, ਆਪਾਂ ਜਿਹਨੇ ਸਿੰਗਲ ਸੂਟ ਵੀ ਲੈਣਾ। ਤੇ ਇੱਕ ਡਿਜ਼ਾਈਨ ਬਹੁਤ ਹੀ ਲੇਟੈਸਟ, ਬਹੁਤ ਹੀ ਸੋਹਣਾ ਡਿਜ਼ਾਈਨ ਆਇਆ ਆਪਣੇ ਲਵੇ। ਠੀਕ ਹੈ ਜੀ, ਚੈਲੰਜ ਇਹਨਾਂ ਦੇ ਰੇਟ, ਚੈਲੰਜ ਨਾਲ ਇਹਦਾ ਰੇਟ ਹੋਊਗਾ। ਜੇ ਕੋਈ ਤੁਹਾਨੂੰ ਮਾਰਕੀਟ ਦੇ ਵਿੱਚ ਇਹ ਰੇਟ ਦੇ ਦੇਵੇ, ਮੈਂ ਇੰਨੀ ਗਾਰੰਟੀ ਦਿੰਦਾ। ਆ ਵੀ ਟੋਟਲ ਹੈਂਡ ਹੈ ਜੀ, ਟੋਟਲ ਹੈਂਡ ਹੈ, ਸ਼ੀਸ਼ਾ ਸਿਲਕ ਦਾ ਸੂਟ ਹੈ। ਠੀਕ ਹੈ ਜੀ, ਆਹ ਦੇਖੋ ਜੀ, ਆਹ ਦੇਖੋ, ਪੂਰਾ ਹੈਵੀ ਹੈਂਡ ਵਰਕ ਹੈ ਜੀ, ਪੂਰਾ ਟੋਟਲੀ ਹੈਂਡ ਵਰਕ ਦਾ ਵਰਕ ਦਾ ਕੰਮ ਹੈ। ਦੇਖੋ ਸਾਰਾ ਭਈਆ ਐਨ ਪੂਰਾ ਲਵੇ, ਲਾਈਵ ਕੈਮਰਾ ਮਾਰੋ, ਐਨ ਬਿਲਕੁਲ ਟੋਟਲੀ ਹੈਂਡ ਹੈ, ਟੋਟਲੀ ਹੈਂਡ ਹੈ। ਵਿਦ ਸਲਵਾਰ ਦੇ ਉੱਤੇ ਵੀ ਹੈਂਡ ਹੈ। ਠੀਕ ਹੈ ਜੀ, ਸਲਵਾਰ ਦੇ ਉੱਤੇ ਵੀ ਹੈਂਡ ਹੈ। ਰੇਟ ਦਾ ਚੈਲੰਜ ਨਾਲ ਗਾਰੰਟੀ। ਠੀਕ ਹੈ, ਚੈਲੰਜ ਨਾਲ ਗਾਰੰਟੀ। ਵੀਡੀਓ ਇੰਸਟਾ ਵਾਲੇ ਡਿਜ਼ਾਈਨ ਫੇਮਸ ਡਿਜ਼ਾਈਨ ਨੇ। ਦੁਪੱਟੇ ਉੱਤੇ ਵੀ ਵਰਕ ਹੈ। ਆ ਦੇਖੋ ਜੀ, ਦੁਪੱਟੇ ਉੱਤੇ ਵੀ ਵਰਕ ਹੈ। ਰੇਟ ਕੀ ਰੂ? ਸਿਰਫ ਔਰ ਸਿਰਫ ਨੌਂ ਸੌ ਨੜਿੰਨਵੇਂ ਰੁਪਏ। ਕੀ ਰੇਟ ਰਹਿਣਾ? ਸਿਰਫ ਔਰ ਸਿਰਫ ਨੌਂ ਸੌ ਨੜਿੰਨਵੇਂ ਰੁਪਏ। ਕਲਰ ਡਿਜ਼ਾਈਨ ਜਿੰਨੇ ਮਰਜ਼ੀ ਲੈ ਲਿਓ ਨੌਂ ਸੌ ਨੜਿੰਨਵੇਂ ਰੁਪਏ ਦੇ ਵਿੱਚ। ਪੂਰਾ ਹੈਵੀ ਟੋਟਲ ਹੈਂਡ ਵਰਕ ਹੈ। ਮਾਰ ਨਾ, ਸੌਰੀ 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 ਸੌਰੀ, ਇਹ ਗਿਆਰਾਂ ਸੌ ਨੜਿੰਨਵੇਂ ਰੁਪਏ ਦਾ, ਨੌਂ ਸੌ ਨੜਿੰਨਵੇਂ ਦਾ ਨਹੀਂਗਾ, ਗਿਆਰਾਂ ਸੌ ਨੜਿੰਨਵੇਂ ਦਾ। ਵੀਡੀਓ ਵਿੱਚ ਜੋ ਕਿਹਾ ਗਿਆ ਉਹ ਗਲਤ ਕਹਿਤਾ। ਸਿਰਫ ਔਰ ਸਿਰਫ ਗਿਆਰਾਂ ਸੌ ਨੜਿੰਨਵੇਂ ਰੁਪਏ ਦਾ ਟੋਟਲ ਹੈਂਡ ਹੈ ਇਹ।
ਨੌਂ ਸੌ ਨੜਿੰਨਵੇਂ ਦਾ ਨਹੀਂ ਹੈਗਾ, ਗਿਆਰਾਂ ਸੌ ਨੜਿੰਨਵੇਂ ਦਾ ਜੀ, ਠੀਕ ਹੈ ਜੀ। ਆਹ ਪੂਰਾ ਦੇਖੋ, ਕਈ ਵਾਰ ਗਲਤੀ ਨਾਲ ਰੇਟ ਦੱਸਿਆ ਜਾਂਦਾ, ਠੀਕ ਹੈ। ਇਹ ਗਿਆਰਾਂ ਸੌ ਨੜਿੰਨਵੇਂ ਰੁਪਏ ਦਾ, ਠੀਕ ਹੈ ਜੀ। ਤੇ ਇਹਦੇ 'ਚ ਪੂਰਾ ਹੈਵੀ ਹੈਂਡ ਵਰਕ ਹੈ, ਸ਼ੀਸ਼ਾ ਸਿਲਕ ਹੈ। ਮਾਲ ਆਪਣੇ ਲਈ ਨਿਊ, ਆ ਦਿਖਾਓ ਜੀ, ਨਿਊ ਸਟਾਕ ਆਇਆ ਜੀ, ਠੀਕ ਹੈ। ਹੁਣੀ ਨਿਊ ਸਟਾਕ ਉਤਰੀ ਹੈ, ਆਪਾਂ ਨੇ ਜਦੀ ਵੀਡੀਓ ਬਣਾਉਣੀ ਸ਼ੁਰੂ ਕਰਤੀ, ਠੀਕ ਹੈ। ਕਲਰ ਚਾਰਟ ਦੇਖ ਲਓ, ਪੂਰੇ ਹੈਵੀ ਹੈਂਡ ਵਰਕ ਨੇ, ਠੀਕ ਹੈ ਜੀ, ਪੂਰੇ heavy hand work. Single suit ਲੈਣਾ, ਸਿੰਗਲ ਸੂਟ ਵੀ ਮਿਲ ਜੂ। ਹੋਲਸੇਲ 'ਚ ਲੈਣਾ, ਆਪਾਂ ਤੁਹਾਨੂੰ ਹੋਰ ਡਿਸਕਾਊਂਟ ਕਰਕੇ ਦਵਾਂਗੇ। ਰਿਟੇਲ ਪ੍ਰਾਈਸ ਇਹਦਾ ਗਿਆਰਾਂ ਸੌ ਨੜਿੰਨਵੇਂ ਰੁਪਏ ਹੈ। ਮੈਂ ਪਹਿਲਾਂ ਦੱਸਦਾ, ਰਿਟੇਲ ਪ੍ਰਾਈਸ ਗਿਆਰਾਂ ਸੌ ਨੜਿੰਨਵੇਂ। ਸਲਵਾਰ ਦੇ ਉੱਤੇ ਹੈਂਡ ਵਰਕ ਹੈ, ਸੂਟ ਟੋਟਲ ਹੈਂਡ ਵਰਕ ਹੈ, ਠੀਕ ਹੈ। ਰੇਟ ਕੀ ਰੂ? ਸਿਰਫ ਔਰ ਸਿਰਫ ਗਿਆਰਾਂ ਸੌ ਨੜਿੰਨਵੇਂ ਰੁਪਏ। ਰੇਟਾਂ ਦੀ ਪੂਰੀ ਚੈਲੰਜ ਨਾਲ ਗਾਰੰਟੀ, ਜੇ ਕੋਈ ਦੇ ਦਾਵੇ, ਠੀਕ ਹੈ ਜੀ। ਫੇਰ ਕਹਿ ਰਿਹਾ, ਜੇ ਕੋਈ ਦੇ ਦਾਵੇ, ਪੂਰੇ ਦੇ ਜ਼ਿੰਮੇਵਾਰ ਬੈਠੇ ਆਪਾਂ, ਠੀਕ ਹੈ ਜੀ। ਉਹਦੇ ਚ ਕਲਰ ਹੋਰ ਵੀ ਨੇ, ਆ ਦੇਖੋ, ਆ ਵੀ ਕਲਰ ਨੇ ਉਹਦੇ ਚ ਹੀ ਨੇ, ਆ ਵੀ ਕਲਰ ਉਹਦੇ ਚ ਹੀ ਹੈ, ਆ ਵੀ ਕਲਰ ਉਹਦੇ ਚ ਹੀ ਹੈ, ਆ ਵੀ ਉਹਦੇ ਚ ਹੀ ਕਲਰ ਹੈ, ਆ ਵੀ ਉਹਦੇ ਚ ਕਲਰ ਹੈ। ਜਿਹਨੂੰ ਚਾਹੀਦੇ ਹੋਣਗੇ ਮਿਲ ਜਾਣਗੇ, ਠੀਕ ਹੈ ਜੀ। ਰੇਟਾਂ ਦੀ ਪੂਰੀ ਫੁੱਲ ਗਾਰੰਟੀ, ਠੀਕ ਹੈ ਜੀ, ਸਿਰਫ ਔਰ ਸਿਰਫ ਗਿਆਰਾਂ ਸੌ ਨੜਿੰਨਵੇਂ ਰੁਪਏ, ਠੀਕ ਹੈ ਜੀ। ਇੱਕ ਆ ਦਬਕੇ ਵਾਲਾ ਕੰਮ ਆਇਆ ਜੀ, ਦਬਕੇ ਦਾ ਕੰਮ ਹੋਇਆ ਜੀ, ਇਹ ਤੇ ਪੂਰਾ ਹੈਵੀ ਡਿਜ਼ਾਈਨ ਹੈ, ਠੀਕ ਹੈ ਜੀ, ਪੂਰਾ ਹੈਵੀ ਡਿਜ਼ਾਈਨ ਹੈ। ਰੇਟਾਂ ਦੀ ਪੂਰੀ, ਜਿਵੇਂ ਆਪਾਂ ਕਹਿੰਦੇ ਰਹਿੰਦੇ ਆ ਵੀ ਗਾਰੰਟੀ ਹੈ ਪੂਰੀ, ਠੀਕ ਹੈ ਜੀ। ਆਹ ਦੇਖੋ, ਪਰ ਮੈਂ ਇੱਕ ਗੱਲ ਜ਼ਰੂਰ ਦੱਸਦਾ, ਮਿਲੂਗਾ ਉਹਨੂੰ ਹੀ ਜਿਹੜਾ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ, ਚੈਨਲ ਨੂੰ ਸਬਸਕ੍ਰਾਈਬ ਕਰਕੇ ਆਊਗਾ। ਆ ਦੇਖੋ, ਪੂਰਾ ਟੋਟਲ ਹੈਂਡ ਹੈ ਜੀ, ਠੀਕ ਹੈ ਜੀ, ਪੂਰਾ ਟੋਟਲ ਹੈਂਡ ਹੈ, ਸਲਵਾਰ ਦੇ ਉੱਤੇ ਵੀ ਹੈਂਡ ਹੈ, ਠੀਕ ਹੈ ਜੀ, ਹੈਵੀ ਹੈਂਡ ਹੈ। ਰੇਟ ਕੀ ਰਹਿਣਾ? ਸਿਰਫ ਔਰ ਸਿਰਫ ਗਿਆਰਾਂ ਸੌ ਨੜਿੰਨਵੇਂ ਰੁਪਏ। ਦਬਕੇ ਦਾ ਕੰਮ ਹੋਇਆ ਜੀ, ਆ ਦੇਖੋ, ਦਬਕੇ ਦਾ ਕੰਮ ਹੋਇਆ ਹੈ, ਦਬਕੇ ਦਾ ਕੰਮ ਹੋਇਆ। ਰੇਟ ਕੀ ਰਹਿਣਾ? ਸਿਰਫ ਔਰ ਸਿਰਫ ਗਿਆਰਾਂ ਸੌ ਨੜਿੰਨਵੇਂ ਰੁਪਏ, ਠੀਕ ਹੈ ਜੀ। ਆ ਜਾਓ ਮਾਲ ਲੈਣ ਵਾਸਤੇ। ਕਿੱਥੇ ਆਉਣਾ ਕਿੱਥੇ ਹੈ? Mandi ahmedgarh, dulkot chowk, ਠੀਕ ਹੈ ਜੀ। Mandi ahmedgarh ਲੁਧਿਆਣਾ ਔਰ ਮਲੇਰਕੋਟਲਾ ਦੇ ਬਿਲਕੁਲ ਸੈਂਟਰ 'ਚ ਹੈ ਜੀ, ਠੀਕ ਹੈ ਜੀ। ਆਹ ਦੇਖੋ ਜੀ, ਗਿਆਰਾਂ ਸੌ ਨੜਿੰਨਵੇਂ ਚ ਇੱਕ ਆਹ ਕਲਰ ਹੈ ਜੀ, ਠੀਕ ਹੈ ਜੀ, ਇੱਕ ਆਹ ਕਲਰ ਹੈ ਜੀ, ਇੱਕ ਆਹ ਕਲਰ ਹੈ ਜੀ, ਇੱਕ ਆਹ ਕਲਰ ਹੈ ਜੀ ਇਹਦੇ ਚ, ਇੱਕ ਆਹ ਕਲਰ ਹੈ। ਮਿਲਣਾ ਕਿੰਨੇ ਦਾ? ਸਿਰਫ ਔਰ ਸਿਰਫ ਗਿਆਰਾਂ ਸੌ ਨੜਿੰਨਵੇਂ ਰੁਪਏ ਦੇ ਵਿੱਚ। ਰੇਟਾਂ ਦੀ ਜਿਵੇਂ ਕਿ ਆਪਾਂ ਪੂਰੀ ਫੁੱਲ ਚੈਲੰਜ ਨਾਲ ਗਾਰੰਟੀ ਦਿੰਨੇ ਆ, ਠੀਕ ਹੈ ਜੀ। ਰੇਟਾਂ ਦੀ ਜਿਵੇਂ ਆਪਣੀ ਪੂਰੀ ਚੈਲੰਜ ਨਾਲ ਗਾਰੰਟੀ ਹੋਊਗੀ, ਸਿਰਫ ਔਰ ਸਿਰਫ ਗਿਆਰਾਂ ਸੌ ਨੜਿੰਨਵੇਂ ਰੁਪਏ ਦੇ ਵਿੱਚ, ਠੀਕ ਹੈ ਜੀ। ਆ ਵੀ ਇਹਦੇ ਚ ਹੀ ਰੰਗ ਨੇ, ਮਸਟਰਡ, ਆਹ ਦੇਖੋ, ਸਾਰਾ ਇਹਦੇ ਚ ਹੀ ਸੈੱਟ ਹੈ, ਠੀਕ ਹੈ ਜੀ। ਇੱਕ ਹੋਰ ਤੁਹਾਨੂੰ ਦਿਖਾਉਣਾ ਰਹਿ ਗਿਆ, ਆਹ ਦੇਖੋ ਜੀ, ਇਹਦੇ 'ਚ ਦੋ ਰੇਟਾਂ ਵਾਲਾ ਮਾਲ ਹੈ ਜੀ, ਇੱਕ ਹੈਗਾ ਗਿਆਰਾਂ ਸੌ ਨੜਿੰਨਵੇਂ ਵਾਲਾ, ਇੱਕ ਹੈਗਾ ਨੌਂ ਸੌ ਨੜਿੰਨਵੇਂ ਵਾਲਾ। ਜਿਹੜਾ ਸ਼ਿਮਰ ਤੇ ਹੋਊਗਾ ਉਹ ਹੋਊਗਾ ਗਿਆਰਾਂ ਸੌ ਨੜਿੰਨਵੇਂ ਦਾ, ਜਿਹੜਾ ਔਰਗੰਜ਼ਾ ਤੇ ਹੋਊਗਾ ਉਹ ਹੋਊਗਾ ਨੌਂ ਸੌ ਨੜਿੰਨਵੇਂ ਦਾ ਜੀ। ਆਹ ਦੇਖੋ, ਪੂਰਾ ਹੈਵੀ ਹੈ, ਟੋਟਲ ਹੈਂਡ ਵਰਕ। ਆਹ ਦੇਖੋ ਜੀ, ਮੈਂ ਫੇਰ ਕਹਿ ਰਿਹਾ, ਟੋਟਲੀ ਹੈਂਡ ਹੈ ਜੀ, ਟੋਟਲੀ ਹੈਂਡ, ਠੀਕ ਹੈ ਜੀ, ਵਿਦ ਬਾਜੂ ਤੇ ਵਰਕ, ਹੈਂਡ ਵਰਕ, ਠੀਕ ਹੈ ਜੀ। ਟੋਟਲੀ ਹੈਂਡ ਵਰਕ ਹੈ, ਦੁਪੱਟੇ ਉੱਤੇ ਵੀ ਵਰਕ ਹੈ, ਔਰਗੰਜਾ ਦਾ ਫੈਬਰਿਕ ਹੈ। ਰੇਟ ਰਹੂਗਾ ਸਿਰਫ ਔਰ ਸਿਰਫ ਨੌਂ ਸੌ ਨੜਿੰਨਵੇਂ ਰੁਪਏ, ਠੀਕ ਹੈ ਜੀ। ਰੇਟ ਰਹੂਗਾ ਸਿਰਫ ਔਰ ਸਿਰਫ ਨੌਂ ਸੌ ਨੜਿੰਨਵੇਂ ਰੁਪਏ। ਆ ਦੇਖੋ ਜੀ, ਸਿਰਫ ਔਰ ਸਿਰਫ ਨੌਂ ਸੌ ਨੜਿੰਨਵੇਂ ਰੁਪਏ ਰੇਟ ਹੈ। ਇੱਕ ਸ਼ਿਮਰ ਦਾ ਇਹਦੇ ਉੱਤੇ ਫੈਬਰਿਕ ਹੈ। ਆ ਦੇਖੋ, ਆਹ ਸ਼ਿਮਰ ਦਾ ਫੈਬਰਿਕ ਹੈ, ਠੀਕ ਹੈ। ਇਹਦਾ ਰੇਟ ਹੈ ਗਿਆਰਾਂ ਸੌ ਨੜਿੰਨਵੇਂ ਰੁਪਏ, ਠੀਕ ਹੈ ਜੀ। ਇਹਦਾ ਰੇਟ ਹੈਗਾ ਗਿਆਰਾਂ ਸੌ ਨੜਿੰਨਵੇਂ ਰੁਪਏ। ਆਹ ਦੇਖੋ ਜੀ, ਇਹ ਹੈਗਾ ਗਿਆਰਾਂ ਸੌ ਨੜਿੰਨਵੇਂ ਵਿਦ ਬਾਜੂ ਉੱਤੇ ਵਰਕ, ਰੇਟਾਂ ਦੀ ਚੈਲੰਜ ਨਾਲ ਗਾਰੰਟੀ, ਠੀਕ ਹੈ ਜੀ। ਆ ਦੇਖੋ, ਪੂਰਾ ਐਨ ਨਿਊ ਲੇਟੈਸਟ ਡਿਜ਼ਾਈਨ ਹੈ ਜੀ, ਨਿਊ ਲੇਟੈਸਟ, ਪੂਰਾ ਟੋਟਲੀ ਹੈਂਡ ਹੈ ਜੀ, ਟੋਟਲੀ ਹੈਂਡ ਵਰਕ ਵਿਦ ਬਾਜੂ ਉੱਤੇ ਨਾ, ਬਾਜੂ ਉੱਤੇ ਵੀ ਵਰਕ ਹੈ, ਦੁਪੱਟੇ ਉੱਤੇ ਲੈਸ ਲੱਗੀ ਹੋਈ ਆ। ਦੇਖੋ, ਠੀਕ ਹੈ ਜੀ। ਦੁਪੱਟਾ ਪੂਰਾ ਇਹ ਰਹੂਗਾ ਗਿਆਰਾਂ ਸੌ ਨੜਿੰਨਵੇਂ ਰੁਪਏ। ਇਹਦੇ ਕਲਰ ਚਾਰਟ ਦੇਖ ਲਓ, ਦੋ ਤਰ੍ਹਾਂ ਦੇ ਨੇ ਇਹਦੇ ਚ ਹੀ, ਠੀਕ ਹੈ ਜੀ। ਆਹ ਦੇਖੋ ਜੀ, ਆਹ ਦੇਖੋ, ਆਹ ਦੇਖੋ, ਇਹ ਚ ਕਲਰ ਚਾਰਟ ਹੈ ਜੀ, ਠੀਕ ਹੈ ਜੀ। ਇਹ ਰਹੂਗਾ ਇੱਕ ਨੌਂ ਸੌ ਨੜਿੰਨਵੇਂ, ਇੱਕ ਰਹੂਗਾ ਗਿਆਰਾਂ ਸੌ ਨੜਿੰਨਵੇਂ, ਠੀਕ ਹੈ ਜੀ। ਜਿੱਦਾਂ ਕਿ ਇੱਕ ਡਿਜ਼ਾਈਨ ਆਪਾਂ ਹੋਰ ਲੈ ਕੇ ਆਏ ਤੁਹਾਡੇ ਲਈ, ਠੀਕ ਹੈ ਜੀ। ਆਹ ਦੇਖੋ ਜੀ, ਆਹ ਦੇਖੋ, ਪਿਓਰ ਸਿਲਕ, ਪਿਓਰ ਸਿਲਕ ਜੀ। ਆ ਦੇਖੋ, ਪਿਓਰ ਸਿਲਕ, ਡਿਜ਼ਾਈਨ ਸੇਮ ਹੀ ਉਦਾਂ ਮਿਲਦਾ ਜੁਲਦਾ ਹੋਊਗਾ, ਪਰ ਇਹਦੇ ਦੁਪੱਟੇ ਉੱਤੇ ਵੀ ਵਰਕ ਹੋਇਆ, ਸਿਲਕ ਵੀ ਪਿਓਰ ਹੈ ਜੀ ਇਹ, ਠੀਕ ਹੈ। ਆਹ ਦੇਖੋ ਜੀ, ਪਿਓਰ ਸਿਲਕ, ਬਾਜੂ ਉੱਤੇ ਹੈਂਡ ਵਰਕ, ਠੀਕ ਹੈ ਜੀ। ਵਿਦ ਸਲਵਾਰ ਦੇ ਉੱਤੇ ਵੀ ਹੈਂਡ ਵਰਕ ਹੈ, ਠੀਕ ਹੈ ਜੀ। ਵਿਦ ਦੁਪੱਟੇ ਉੱਤੇ ਵੀ ਵਰਕ ਹੈ, ਠੀਕ ਹੈ ਜੀ। ਵਿਦ ਦੁਪੱਟੇ ਉੱਤੇ ਵੀ ਵਰਕ ਹੈ, ਲੈਸ ਹੈ, ਦੇਖੋ, ਹੈਂਡ ਵਰਕ ਵਾਲਾ ਦੁਪੱਟਾ ਜੀ, ਠੀਕ ਹੈ ਜੀ। ਰੇਟ ਦਾ ਪੂਰੇ ਵਰਲਡ ਦੀ ਗਾਰੰਟੀ ਹੋਊਗੀ, ਪੂਰੇ ਵਰਲਡ ਦੀ, ਪੰਜਾਬ ਦੀ ਨਹੀਂ, ਇੰਡੀਆ ਦੀ ਨਹੀਂ, ਪੂਰੇ ਵਰਲਡ ਦੀ। ਰੇਟ ਰਹੂਗਾ ਸਿਰਫ ਔਰ ਸਿਰਫ ਪੰਦਰਾਂ ਸੌ ਨੜਿੰਨਵੇਂ ਰੁਪਏ ਜੀ। ਰੇਟ ਕਿੰਨਾ? ਸਿਰਫ ਔਰ ਸਿਰਫ ਪੰਦਰਾਂ ਸੌ ਨੜਿੰਨਵੇਂ ਰੁਪਏ, ਠੀਕ ਹੈ ਜੀ। ਕਲਰ ਚਾਰਟ ਡਾਰਕ ਵੀ ਮਿਲ ਜੂ ਇਹਦੇ ਵਿੱਚ, ਲਾਈਟ ਵੀ ਮਿਲ ਜੂ। ਪਿਓਰ ਸਿਲਕ ਹੈ, ਆ ਦੇਖੋ, ਸਿਰਫ ਔਰ ਸਿਰਫ ਪੰਦਰਾਂ ਸੌ ਨੜਿੰਨਵੇਂ ਰੁਪਏ, ਠੀਕ ਹੈ ਜੀ। ਰੇਟਾਂ ਦੀ ਪੂਰੀ ਫੁੱਲ ਗਾਰੰਟੀ, ਸਿਰਫ ਔਰ ਸਿਰਫ ਪੰਦਰਾਂ ਸੌ ਨੜਿੰਨਵੇਂ ਰੁਪਏ, ਠੀਕ ਹੈ ਜੀ। ਜੇ ਕਿਸੇ ਨੇ ਸਿੰਗਲ ਸੂਟ ਵੀ ਮੰਗਾਉਣਾ, ਉਹ ਵੀ ਆਪਾਂ ਭੇਜ ਦਾਂਗੇ ਜੀ, ਠੀਕ ਹੈ ਜੀ। ਜੇ ਕਿਸੇ ਨੇ ਸਿੰਗਲ ਸੂਟ ਮੰਗਾਉਣਾ, ਉਹ ਵੀ ਆਪਾਂ ਭੇਜ ਦਾਂਗੇ ਜੀ, ਠੀਕ ਹੈ ਜੀ। ਆ ਲਓ, ਆ ਮਾਨੀ ਪਹਿਲਾਂ ਤੇਲ ਇੱਕ ਡਿਜ਼ਾਈਨ ਹੋਰ ਲੈ ਕੇ ਆਏ ਆਪਾਂ ਤੁਹਾਡੇ ਲਈ, ਠੀਕ ਹੈ ਜੀ।
ਨੈਚੁਰਲ ਕਰੇਪ ਤੇ, ਨੈਚੁਰਲ ਕਰੇਪ ਤੇ ਇੱਕੋ ਹੀ ਰੰਗ ਤੇ। ਆ ਦੇਖੋ ਜੀ, ਆ ਵੀ ਆਪਾਂ ਤੁਹਾਡੇ ਲਈ ਪੰਦਰਾਂ ਸੌ ਨੜਿੰਨਵੇਂ ਰੁਪਏ ਦਾ ਹੀ ਲੈ ਕੇ ਆਏ ਜੀ। ਠੀਕ ਹੈ ਜੀ। ਨੈਚੁਰਲ ਕਰੇਪ, ਓਰੀਜਨਲ ਵਾਲੀ ਪਿਓਰ ਨੈਚੁਰਲ ਕਰੇਪ ਜੀ। ਠੀਕ ਹੈ ਜੀ। ਓਰੀਜਨਲ ਵਾਲੀ ਪਿਓਰ ਵਾਲੀ natural crepe with hand work, salwar ਦੇ ਉੱਤੇ ਨਾ ਸੌਰੀ ਬਾਜੂ ਉੱਤੇ ਵੀ ਹੈਂਡ ਵਰਕ ਹੈ। ਦੁਪੱਟਾ ਦੇਖੋ ਜੀ, ਕੰਟਰਾਸਟ ਦੁਪੱਟਾ ਲਗਾ ਰੱਖਿਆ ਇਹਨਾਂ ਨਾਲ ਆਪਾਂ ਨੇ। ਠੀਕ ਹੈ ਜੀ। ਰੇਟ ਦੁਪੱਟੇ ਦੇ ਉੱਤੇ ਵੀ ਵਰਕ ਹੈ। ਠੀਕ ਹੈ ਜੀ। ਦੁਪੱਟੇ ਉੱਤੇ ਵੀ ਹੈਂਡ ਵਰਕ ਹੈ, ਪਿਓਰ ਦਾ ਔਰਗੰਜ਼ਾ ਦੁਪੱਟਾ, ਪਿਓਰ ਵਿਸਕੋਸ ਵਾਲਾ। ਇਹ ਹੋਊਗਾ ਪੰਦਰਾਂ ਸੌ ਨੜਿੰਨਵੇਂ ਰੁਪਏ ਦਾ। ਰੇਟ ਦੀ ਚੈਲੰਜ ਨਾਲ ਗਾਰੰਟੀ, ਸਿਰਫ ਔਰ ਸਿਰਫ ਪੰਦਰਾਂ ਸੌ ਨੜਿੰਨਵੇਂ ਰੁਪਏ ਦਾ। ਠੀਕ ਹੈ ਜੀ। ਕਲਰ ਡਿਜ਼ਾਈਨ, ਦੁਪੱਟੇ ਕੰਟਰਾਸਟ ਲੱਗੇ ਹੋਏ ਨੇ। ਠੀਕ ਹੈ ਜੀ। ਕਲਰ ਇੱਕੋ ਹੀ ਹੈ, ਪੰਦਰਾਂ ਸੌ ਨੜਿੰਨਵੇਂ। ਠੀਕ ਹੈ ਜੀ। ਆਹ ਦੇਖੋ ਜੀ, ਆਹ ਦੇਖੋ ਇੱਕ ਡਿਜ਼ਾਈਨ ਆਪਾਂ ਇਹਦੇ ਚ ਹੋਰ ਜਿਹੜੇ ਉਹਦੇ ਚ ਹੀ ਦਿਖਾਤਾ ਹੈ। ਇਹ ਵੀ ਦੁਪੱਟਾ ਵਾਲਾ ਉਹਦੇ ਚ ਹੀ ਹੈ, ਤੁਹਾਨੂੰ ਪਹਿਲਾਂ ਦਿਖਾ ਚੁੱਕੇ ਹਾਂ। ਠੀਕ ਹੈ ਜੀ। ਤੇ ਆਪਾਂ ਹੋਰ ਆ ਵੀ ਉਹਦੇ ਚ ਹੀ ਕਲਰ ਹੈ। ਠੀਕ ਹੈ ਜੀ। ਪੰਦਰਾਂ ਸੌ ਨੜਿੰਨਵੇਂ ਰੁਪਏ। ਠੀਕ ਹੈ ਜੀ। ਪਰ ਮਿਲੂ ਕਿਹਨੂੰ? ਜਿਹੜਾ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ ਔਰ ਚੈਨਲ ਨੂੰ ਸਬਸਕ੍ਰਾਈਬ ਕਰਕੇ ਆਊਗਾ ਔਰ ਇੱਕ ਸੋਹਣਾ ਜਿਹਾ ਕਮੈਂਟ ਮਾਰ ਕੇ ਆਊਗਾ। ਔਰ ਜੇ ਕਿਸੇ ਨੇ ਸਿੰਗਲ ਸੂਟ ਵੀ ਮੰਗਾਉਣਾ, ਆਪਾਂ ਸਿੰਗਲ ਸੂਟ ਦਾ ਵੀ ਪਾਰਸਲ ਲਗਾ ਦਾਂਗੇ। ਠੀਕ ਹੈ ਜੀ। ਤੇ ਆਪਾਂ ਨੇ ਰਿਟੇਲ ਪ੍ਰਾਈਸ ਦੱਸੇ ਨੇ, ਹੋਲਸੇਲ ਪ੍ਰਾਈਸ ਆਪਾਂ ਤੁਹਾਨੂੰ ਹੋਰ ਡਿਸਕਾਊਂਟ ਕਰਕੇ ਲਗਾਵਾਂਗੇ। ਠੀਕ ਹੈ ਜੀ। ਪਰ ਪਲੀਜ਼ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਠੀਕ ਹੈ। ਔਰ ਚੈਨਲ ਨੂੰ ਸਬਸਕ੍ਰਾਈਬ ਕਰ ਲਈਓ। ਔਰ ਆਪਣਾ ਐਡਰੈਸ Mandi ahmedgarh, ਲੁਧਿਆਣਾ ਔਰ ਮਲੇਰਕੋਟਲਾ ਦੇ ਬਿਲਕੁਲ ਸੈਂਟਰ 'ਚ।